ਅੱਜ ਜਸਵਿੰਦਰ ਸਿੰਘ ਹੈਪੀ ਨੂੰ ਤੇ ਬਿਮਲਾ ਦੇਵੀ ਜੀ ਨੂੰ ਅੱਜ ਇਸ ਕੁਰਸੀ ਤੇ ਬਿਠਾਤਾ।
ਜੀ।
ਸਾਡੇ ਨਹੀਂ ਉਹ ਦੇਰੀ ਨਹੀਂ ਸੀ, ਸਰਕਾਰ ਪਹਿਲਾਂ ਤਾਂ ਪ੍ਰਧਾਨ ਬਣਨ ਨਹੀਂ ਦੇਣਾ ਚਾਹੁੰਦੀ ਸੀ ਕਿ ਕੋਈ ਦਲਿਤ ਭਰਾ ਪ੍ਰਧਾਨ ਬਣਨਾ ਜਾਵੇ। ਮਸਾਂ ਖਿੱਚ ਕੇ ਲੜਾਈ ਲੜ ਕੇ ਸੰਦੀਪ ਸਿੰਘ ਸੰਧੂ ਉਹ ਗੇਟ ਤੇ ਬੈਠਾ ਰਿਹਾ, ਮੈਂ ਦੇਖਿਆ ਬਾਹਰ ਪਹਿਰਾ ਦਿੱਤਾ, ਫੇਰ ਬਣਾ ਲਿਆ ਤੇ ਫਿਰ ਉਹਨਾਂ ਨੇ ਕਿਹਾ ਇਹਨੂੰ ਗੱਦੀ ਤੇ ਨਹੀਂ ਬਹਿਣ ਦੇਣਾ, ਫਿਰ ਉਹਦੀ ਲੜਾਈ ਲੜੀ। ਉਹ ਤਾਂ ਸੰਦੀਪ ਸਿੰਘ ਸੰਧੂ ਮਾਲਕ ਹੈ ਇਸ ਹਲਕੇ ਦਾ, ਜੋ ਕਹੇਗਾ ਐਮਪੀ ਆਪ ਹੀ ਰਹਿ ਪਊਗਾ ਇੱਥੇ, ਐਮਪੀ ਕੋਟੇ ਨਹੀਂ ਕਿਉਂ ਦੇਣਾ, ਜੋ ਕੁਝ ਮੇਰਾ ਹੈ ਉਹ ਸਾਰਾ ਹੀ ਇਹਨਾਂ ਦਾ। ਭਾਈ ਜੀ, ਜਦੋਂ ਨੋਟੀਫਿਕੇਸ਼ਨ ਹੋਣਾ ਸੀ ਉਦੋਂ ਹੀ ਪ੍ਰਧਾਨਗੀ ਨਿਯੁਕਤ ਦਾ ਸੀ ਕਰਤਾ ਸੀਗਾ, ਲੇਕਿਨ ਗੱਦੀ ਤੇ ਬਹਾਉਣਾ ਸੀ, ਉਹਦੇ ਵਾਸਤੇ ਤਮਾਮ ਜਿਹੜੀਆਂ ਟੈਕਨੀਕਲ ਜਿਹੜੀਆਂ ਦਿੱਕਤਾਂ ਸੀਗੀਆਂ ਉਹ ਪੂਰੀਆਂ ਹੋਈਆਂ ਤੇ ਅਸੀਂ ਗੁਰੂ ਮਹਾਰਾਜ ਦਾ ਓਟ ਆਸਰਾ ਅੱਜ ਸੰਧੂ ਸਾਹਿਬ ਨੇ ਲੈ ਕੇ ਮੈਂ ਤੇ ਸਦੀਕ ਸਾਹਿਬ ਅੱਜ ਜਸਵਿੰਦਰ ਸਿੰਘ ਹੈਪੀ ਨੂੰ ਤੇ ਬਿਮਲਾ ਦੇਵੀ ਜੀ ਨੂੰ ਅੱਜ ਇਸ ਕੁਰਸੀ ਤੇ ਬਿਠਾਤਾ।
ਜੀ।
ਸਾਡੇ ਨਹੀਂ ਉਹ ਦੇਰੀ ਨਹੀਂ ਸੀ, ਸਰਕਾਰ ਪਹਿਲਾਂ ਤਾਂ ਪ੍ਰਧਾਨ ਬਣਨ ਨਹੀਂ ਦੇਣਾ ਚਾਹੁੰਦੀ ਸੀ ਕਿ ਕੋਈ ਦਲਿਤ ਭਰਾ ਪ੍ਰਧਾਨ ਬਣ ਨਾ ਜਾਵੇ।
ਜੀ।
ਮਸਾਂ ਖਿੱਚ ਕੇ ਲੜਾਈ ਲੜ ਕੇ ਸੰਦੀਪ ਸਿੰਘ ਸੰਧੂ ਉਹ ਗੇਟ ਤੇ ਬੈਠਾ ਰਿਹਾ, ਮੈਂ ਦੇਖਿਆ ਬਾਹਰ ਪਹਿਰਾ ਦਿੱਤਾ, ਫੇਰ ਬਣਾ ਲਿਆ ਤੇ ਫਿਰ ਉਹਨਾਂ ਨੇ ਕਿਹਾ ਇਹਨੂੰ ਗੱਦੀ ਤੇ ਨਹੀਂ ਬਹਿਣ ਦੇਣਾ, ਫਿਰ ਉਹਦੀ ਲੜਾਈ ਲੜੀ ਤੇ ਸੱਚੇ ਪਾਤਸ਼ਾਹ ਨੇ ਸੁਣੀ ਹੈ ਤੇ ਅੱਜ ਅਸੀਂ ਗੱਦੀ ਤੇ ਬਿਠਾਉਣਾ ਸੀ।
ਸਰ, ਪ੍ਰਧਾਨ ਤਾਂ ਬਣ ਗਏ, ਹੁਣ ਐਮਪੀ ਕੋਟੇ ਵੱਲੋਂ ਵੀ ਦੇ ਦਿਓ ਕੁਛ ਅੱਜ।
ਉਹ ਤਾਂ ਸੰਦੀਪ ਸਿੰਘ ਸੰਧੂ ਮਾਲਕ ਹੈ ਇਸ ਹਲਕੇ ਦਾ, ਜੋ ਕਹੇਗਾ ਐਮਪੀ ਆਪ ਹੀ ਰਹਿ ਪਊਗਾ ਇੱਥੇ, ਐਮਪੀ ਕੋਟੇ ਨਹੀਂ ਕਿਉਂ ਦੇਣਾ, ਜੋ ਕੁਝ ਮੇਰਾ ਹੈ ਉਹ ਸਾਰਾ ਹੀ ਇਹਨਾਂ ਦਾ।
ਸਰ, ਕਿਵੇਂ ਦੇਖਦੇ ਹੋ ਕਿ ਜਿਸ ਤਰ੍ਹਾਂ ਇੱਥੇ ਸੀਵਰੇਜ ਦੀ ਸਮੱਸਿਆ, ਪਾਣੀ 2-3 ਦਿਨਾਂ ਤੋਂ ਪਾਣੀ ਨਹੀਂ ਆ ਰਿਹਾ ਘਰਾਂ ਦੇ ਵਿੱਚ, ਮੋਟਰਾਂ ਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ, ਪਰ ਜਿਹਨਾਂ ਘਰਾਂ ਟੂਟੀਆਂ ਲੱਗੀਆਂ ਨੇ ਉਹ ਪਾਣੀ ਨਹੀਂ ਆ ਰਿਹਾ, ਕਿਵੇਂ ਦੇਖਦੇ ਹੋ?
ਅੱਜ ਦੋ ਗੱਲਾਂ ਮੈਨੂੰ ਇੱਥੇ ਵੇਖਣ ਨੂੰ ਮਿਲੀਆਂ। ਇੱਕ ਤਾਂ ਵੱਖ-ਵੱਖ ਪਾਰਟੀਆਂ ਦੇ ਲੋਕ ਆਏ ਸੀ, ਇੱਕ ਪੁਰਾਣੇ ਜਿਹੜੇ ਪ੍ਰਧਾਨ ਰਹੇ ਉਹ ਇੱਥੇ ਆਏ ਸੀ, ਚਾਹੇ ਉਹ ਕਿਸੇ ਪਾਰਟੀ ਦਾ ਸੀ। ਉਹਨਾਂ ਨੇ ਬੋਲਦਿਆਂ ਕਿਹਾ ਕਿ ਜੋ ਸੰਦੀਪ ਸੰਧੂ ਨੇ ਕਰਾਤਾ ਇਹ ਮਗਰਲੇ 70 ਸਾਲ ਕੇ 77 ਸਾਲਾਂ 'ਚ ਨਹੀਂ ਹੋਇਆ। ਮੇਰੇ ਮਨ ਨੂੰ ਬੜਾ ਚਿੱਤ ਖੁਸ਼ ਹੋਇਆ। ਇਹ ਸਮੱਸਿਆਵਾਂ ਪੂਰੇ ਦੇਸ਼ ਦੀਆਂ ਸਮੱਸਿਆਵਾਂ ਹੈਗੀਆਂ ਔਰ ਜਿੱਥੇ ਜਿੱਥੇ ਲੋਕਾਂ ਨੇ ਤਵੱਜੋ ਨਹੀਂ ਦਿੱਤੀਆਂ ਆਪਦੇ ਹਲਕਿਆਂ 'ਚ, ਉੱਥੇ ਉੱਥੇ ਦਿੱਕਤਾਂ ਆਈਆਂ। ਹਜੇ ਤਾਂ ਸੰਦੀਪ ਸੰਧੂ ਕੋਈ ਐਮਐਲਏ ਨਹੀਂ ਬਣਿਆ। ਮੈਨੂੰ ਪੂਰਨ ਉਮੀਦ ਹੈ ਕਿ ਸੰਦੀਪ ਸਿੰਘ ਸੰਧੂ ਨੇ ਕਮੇਟੀ ਬਣਾ ਲਈ ਹੈ, ਸੱਚੇ ਪਾਤਸ਼ਾਹ ਕਿਰਪਾ ਕਰੇਗਾ, ਮੁੱਲਾਂਪੁਰ ਪੰਜਾਬ ਦਾ ਨੰਬਰ 1 ਹਲਕਾ ਬਣਾ ਦੇਗਾ। ਇਹ ਮੈਂ ਕਾਮਨਾ ਕਰਦਾ। ਇਹ ਸਾਰੀਆਂ ਸਮੱਸਿਆ ਅਸੀਂ ਲੜਾਈ ਲੜ ਕੇ ਦੂਰ ਕਰਾਂਗੇ।
ਲੁਧਿਆਣਾ ਚੋਣ ਕਿਵੇਂ ਦੇਖਦੇ ਹੋ?
ਲੁਧਿਆਣਾ ਚੋਣ ਕਾਂਗਰਸ ਪਾਰਟੀ ਵੱਡੇ ਫਰਕ ਦੇ ਨਾਲ। ਦੇਸ਼ ਦੇ ਹਾਲਾਤਾਂ ਦੇ ਵਿੱਚ ਇਹ ਸੁਨੇਹਾ ਦਿੱਤਾ ਸੰਧੂ ਸਾਹਿਬ ਨੇ ਅੱਜ ਮੁੱਲਾਪੁਰ ਆ ਕੇ। ਇੱਥੇ ਪੰਡਿਤ ਜੀ ਵੀ ਆਏ ਸੀ, ਇੱਥੇ ਪਾਦਰੀ ਜੀ ਵੀ ਆਏ ਸੀ, ਇੱਥੇ ਮੌਲਾ ਜੀ ਮੁਸਲਿਮ ਭਾਈਚਾਰੇ ਦੇ ਲੋਕ ਵੀ ਆਏ ਸਨ, ਸਿੱਖ ਭਾਈਚਾਰਾ ਹੈਗਾ ਹੀ ਸੀਗਾ। ਮੇਰੇ ਕਹਿਣ ਦਾ ਮਤਲਬ ਇਹੋ ਜਿਹਾ ਸੁਨੇਹਾ ਜਿਹੜਾ ਪੂਰੇ ਦੇਸ਼ ਭਰ ਵਿੱਚ ਸਾਨੂੰ ਦੇਣਾ ਚਾਹੀਦਾ ਹੈ। ਜਾਤ ਪਾਤ ਤਾਂ ਸਾਨੂੰ ਸਾਡੇ ਗੁਰੂ ਮਹਾਰਾਜ ਨੇ ਉਹਨਾਂ ਤੋਂ ਰਹਿਤ ਕੀਤਾ ਕਿ ਸਾਰੇ ਮਾਨਸ ਕੀ ਜਾਤ। ਸੋ ਇਸੇ ਕਰਕੇ ਇਹ ਸਾਰਿਆਂ ਨੂੰ ਅੱਜ ਜਿਹੜਾ ਪ੍ਰੇਮ ਦਾ ਜਿਹੜਾ ਸੰਦੇਸ਼ ਸੀਗਾ, ਪੈਗਾਮ ਸੀਗਾ, ਉਹ ਵੀ ਅੱਜ ਇਸ ਜਦੋਂ ਆਸਰਾ ਗੁਰੂ ਮਹਾਰਾਜ ਦਾ ਲੈ ਰਹੇ ਸੀ ਇੱਥੋਂ ਦਿੱਤਾ ਮੁੱਲਾਪੁਰ ਚੋਂ।
ਲਾਸਟ ਸਵਾਲ ਹੈ, ਨਵਜੋਤ ਸਿੰਘ ਸਿੱਧੂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੂੰ ਸਵਾਲ ਪੁੱਛਿਆ ਗਿਆ ਕਿ ਤੁਸੀਂ ਕਾਂਗਰਸ ਪਾਰਟੀ ਵਿੱਚ ਹੈਗੇ ਹੋ, ਗੱਲ ਨੂੰ ਗੋਲ ਕਰਕੇ ਸਿੱਧਾ ਜਵਾਬ ਨਹੀਂ ਦਿੱਤਾ ਉਹਨਾਂ ਨੇ।
ਮੈਂ ਤਾਂ ਗੱਲ ਨੂੰ
ਤੁਸੀਂ ਪ੍ਰਧਾਨ ਹੋ।
ਨਵਜੋਤ ਸਿੰਘ ਸਿੱਧੂ ਜੀ ਸਾਡੇ ਸਤਿਕਾਰਯੋਗ ਨੇ ਤੇ ਸਦਾ ਹੀ ਸਤਿਕਾਰਯੋਗ ਰਹਿਣਗੇ।